ਉਹ ਤਿਆਰ ਰਹਿਣ ਝੰਡਾ ਸਿੰਘ ਜੀ ਜੇਠੂ ਕੇ ਪੰਡਾਲ ਦੇ ਵਿੱਚ ਬਿਰਾਜਮਾਨ ਭੈਣੋ ਤੇ ਭਰਾਵੋ ਤੁਸੀਂ ਕਿਹੜੀ ਹਾਲਤ ਵਿੱਚ ਇਕੱਠੇ ਹੋਏ ਹੋ ਤੁਸੀਂ ਸਾਰੇ ਜਾਣਦੇ ਹੋ ਦੇਖੋ ਜਿਹੜੀ ਵਿਧਾਨ ਸਭਾ ਹੈ ਜਾਂ ਪਾਰਲੀਮੈਂਟ ਹੈ ਜਿਹੜੇ ਲੋਕ ਸਾਡੇ ਆਸ ਰੱਖਦੇ ਆ ਉਹਨਾਂ ਤੋਂ ਇਹ ਸਾਡੇ ادارے ਲੋਕਾਂ ਦੇ ਨਹੀਂ ਇਹ ਗੱਲ ਪੱਲੇ ਹੋਣ ਕਰਕੇ ਜਦੋਂ ਚੋਣਾਂ 'ਚ ਗਣ ਰਹੇ ਸੀ ਭਗਵੰਤ ਮਾਨ ਨੂੰ ਤੋਂ ਬਾਦ ਮੁੱਖ ਮੰਤਰੀ ਬਣਦਾ ਉਦੋਂ ਕਹਿੰਦਾ ਸੀ ਕਿ ਜਿਹਨੂੰ ਮਰਜੀ ਗੱਦੀ ਤੇ ਲਿਆਓ ਇਹ ਤੁਹਾਡੇ ਨਹੀਂ ਹੈਗੇ ਤੁਹਾਡੇ ਨਾਲ ਵਖੰਡ ਕਰਦੇ ਆ ਵਾਅਦੇ ਕਰਦੇ ਆ ਉਹ ਭਰਾਵੋ ਤੁਹਾਡੇ ਸਾਹਮਣੇ ਆ ਗਿਆ ਹੁਣ ਜਦੋਂ ਅਸੀਂ ਚੰਡੀਗੜ੍ਹ ਜਾਣਾ ਸੀ ਉਦੋਂ ਜੋ ਕੁਝ ਕੀਤਾ ਤੇ ਉਹਦੇ ਨਾਲ ਹੀ ਕਿਹਾ ਜਿਹੜੀ ਜੌਮਾ ਐਨਾ ਜੌਮ ਕੰਪਨੀ ਐ ਕਹਿੰਦਾ ਦਿੱਲੀ ਦੇਖ ਲਓ ਉਹ ਸਾਮਾਨ ਸਸਤਾ ਮਿਲਦਾ ਪੰਜਾਬੋਂ ਦਾ ਮਹਿੰਗਾ ਮਿਲਦਾ ਕਿਸੇ ਨੂੰ ਭੁਲੇਖਾ ਹੋ ਸਕਦਾ ਸਰ ਪੰਜਾਬ ਦੇ ਲੋਕਾਂ ਨੂੰ ਸਸਤਾ ਸਾਮਾਨ ਦਿਵਾਉਣਾ ਸੀ ਕਿਉਂਕਿ ਜਿਹੜੀ ਚੀਜ਼ ਮਹਿੰਗੀ ਹੋਊਗੀ ਲੋਕ ਨਹੀਂ ਲੈਣਗੇ ਆਨਲਾਈਨ ਤੇ ਵੰਗੀ ਆਉਂਦੀ ਆ ਬੁਜਾਰਾ ਸਾਨੂੰ ਸਸਤੀ ਗੀਰ ਮਿਲਦੇ ਆ ਉਹਨੇ ਕੋ ਕੌਣ ਖਰੀਦੂ ਇਸ ਗੱਲ ਤੇ ਲੋਕਾਂ ਦਾ ਫਿਕਰ ਨਹੀਂ ਸੀ ਐਵੇਂ ਜਾਣ ਦਾ ਫਿਕਰ ਸੀ ਸੰਕੇਤ ਉਹਨੇ ਉਦੋਂ ਹੀ ਦਿੱਤਾ ਸੀ ਕਿ ਅਸੀਂ ਹੁਣ ਬਾਰਡਰਾਂ ਦੇ ਧਰਮੇ ਬਹੁਤੇ ਦਿਨ ਬਰਦਾਸ਼ਤ ਨਹੀਂ ਕਰਾਂਗੇ ਉਹ ਸਾਰਾ ਆਮਲ ਤੁਹਾਡੀ ਅੱਖਾਂ ਦੇ ਸਾਹਮਣੇ ਆ ਹੁਣ ਜਦੋਂ ਵੱਡੀ ਗਿਰਦੀ ਉੱਪਰ ਗਿਰਬਦਾਰ ਕਰ ਲੇ ਕੋਲਪਲਾਸ ਠੀਕੇ ਹਿੰਜਾ ਹਾਲ ਜਗਾ ਸੇ ਪਾਸੇ ਹੁੰਦੇ ਹੁੰਦੇ ਆ ਉਦੋਂ ਕੱਲਾ ਸਮਾਂ ਸੀ ਜੋ 13 ਮਹੀਨੇ ਬਾਟਰ ਰੁਖੇ ਰਹੇ ਉਹਨੂੰ ਕਹਿੰਦੇ ਤੇ ਭਾਈ 5 ਦਿਨਾਂ ਚਾਹਦਾ ਦਾ ਸਮਾਨ ਸਾਹਕੇ ਲੈ ਜਾਓ ਜਿਹਦਾ ਜਿਹਦਾ ਹੈ ਗਿਆ 5 ਦਿਨਾਂ ਦੇ ਬਾਅਦ ਸਾਡੀ ਜੁਮੇਵਾਰੀ ਨਹੀਂ ਹੋਣੀ ਉਹ ਸਮਾਨ ਜਿੰਨੇ ਬਰਬਾਦ ਕੀਤਾ ਤੇ ਜਿੰਨੇ ਲੰਗੀ ਚਿੱਪੀ ਖੁੱਲ ਦਿੱਤੀ ਚੋਰੀ ਦੀ ਉਹ ਸਮਾਨ ਐ ਮੈਂ ਕਹਿੰਦੇ ਨੇੜੇ ਦੇ ਘਰੋਂ ਮਿਲ ਰਿਹਾ ਹੈ ਪੁਲਿਸ ਮੁਲਾਜ਼ਮਾਂ ਦੇ ਕੋਲੋਂ ਮਿਲੀ ਹੈ ਟਰਾਲੀ ਅੱਜ ਦੀ ਵੀਡੀਓ ਪਈ ਹੋਈ ਹੈ ਇਹਦੇ باوجود ਉਹਨਾਂ ਦੇ ਖਿਲਾਫ ਪਰਚੇ ਦਰਜ ਕਰਨ ਨੂੰ ਤਿਆਰ ਨਹੀਂ। ਇੱਧਰ ਕਹਿੰਦੇ ਟ੍ਰਿੰਗਾਂ ਜ਼ਮੀਨ ਧਰਨਾ ਨਹੀਂ ਲੱਗਣ ਦੇਣਾ। ਡੱਲੇ ਵਾਲ ਕੰਦੇ ਵਾਲ ਸੀਲ ਕੀਤਾ ਹੋਇਆ ਇਹਨਾਂ ਦਾ। ਐਸ ਢੰਗ ਨਾਲ ਤੁਰ ਕੇ ਸਰਕਾਰਾਂ ਲੋਕਾਂ ਦੀ ਆਵਾਜ਼ ਬੰਦ ਕਰ ਦੇਣਗੇ। ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਲੋਕਾਂ ਦੀ ਕੋਈ ਆਵਾਜ਼ ਬੰਦ ਕਰ ਦੇ। ਜੇ ਐਂ ਬਾਜ਼ ਬੰਦ ਹੁੰਦੀ ਫਿਰ ਨਿਵੇਜਾਂ ਦਾ ਰਾਜੀ ਹੁੰਦਾ ਇੱਥੇ। ਉਹ ਤੋਂ ਬਾਅਦ ਵੀ ਹਕੂਮਤ ਸੀ ਕਿੰਨੇ ਮਾਰਿਆ ਜਲੇ ਵਾਲੇ ਬਾਗ ਚ। ਇਸ ਕਰਕੇ ਭੁਲੇਖਾ ਇਹਨਾਂ ਨੂੰ ਸਾਰੇ ਜਾਨਵਰਾਂ ਨੂੰ ਰਹਿੰਦੀ ਹੈ ਜਿਵੇਂ ਮੱਸੀ ਨੂੰ ਭੁਲੇਖਾ ਹੁੰਦਾ ਜਿੰਨਾ ਚਿਰ ਪੱਥਰ ਨਹੀਂ ਜੜਦੀ ਉਹ ਨજર ਮੁੜਦੀ ਨਹੀਂ ਇਸ ਕਰਕੇ ਜਿਹੜੇ ਰਾਹ ਪਈਆਂ ਸਰਕਾਰਾਂ ਇਹਦਾ ਭਗਵਾਨ ਤੁਮਾਰ ਨੇ ਦਿਖਾਇਆ ਇਹ ਹੈ ਕਹਿੰਦਾ ਮੋਦੀ ਦੀ ਚੀਜ਼ ਹੈ ਮੈਂ ਮੋਦੀ ਤੋਂ ਸਾਖਤਾ ਮੈਨੂੰ ਕਹਨੂ ਪ੍ਰਧਾਨ ਮੰਤਰੀ ਬਣਾਓ ਇਹ ਤਾਂ ਉਹਨੂੰ ਤਾਂ ਅਸੁਰੱਖੀ ਬੈਠਾ ਹੈ ਕਾਰਪੋਰੇਟ ਘਰਾਣਿਆਂ ਤੋਂ ਬਹੁਤ ਕੰਮੀ ਕੰਪਨੀਆਂ ਤੋਂ ਕਿਉਂਕਿ ਮੋਦੀ ਵੀ ਉਹਨਾਂ ਨੇ ਇਹ ਲਿਆ ਦਲ ਸੀ ਵੀ ਜਿਹੜੇ ਪਹਿਲਾ ਵਾਲੇ ਪ੍ਰਧਾਨ ਮੰਤਰੀ ਆ ਇਹਨਾਂ ਤੋਂ ਤੇਜ਼ੀ ਨਹੀਂ ਹੁੰਦੀ ਇਹਦੇ ਤੇਜ਼ੀ ਦਿਖਾਈ ਸੀ ਆ ਤੇ ਉਹ ਸਟੇਟ 'ਚ ਜਦੋਂ ਆ ਮੈਨੂੰ ਕਾਰ ਬਣਨੀ ਸੀ ਫਿਰ ਵੀ ਦਿੱਤਾ ਉਹਨਾਂ ਨੂੰ ਸਾਰਾ ਕੁਝ ਤੇ ਲੋਕਾਂ ਨੂੰ ਧੱਕੇ ਨਾਲ ਦਵਾਇਆ ਉਦੋਂ ਲਿਆਦਾ ਮੋਦੀ ਉਹਨਾਂ ਦੇ ਫਿੱਟ ਆ ਜਿਵੇਂ ਅਮਰੀਕਾ ਦੇ ਜਿਵੇਂ ਬੜਮ ਨਹੀਂ ਦੇਣਾ ਇਹਨੂੰ ਇਹ ਜੰਗੀਆਂ ਘਰਾਉਣ ਵਾਲਾ ਬੰਦਾ ਹੈ ਹੁਣ ਇਹ ਸੁਨੇਹਾ ਉਹਨਾਂ ਨੂੰ ਦਿੰਦਾ ਵੀ ਮੈਂ ਮੋਦੀ ਨੂੰ ਵੀ ਸਹਖਦਾ ਮੈਨੂੰ ਦੇਖੋ ਪ੍ਰਧਾਨ ਮੰਤਰੀ ਬਣਾ ਕੇ ਦੇਖੋ ਕੋਈ ਆਜੇ ਜਿੰਨਾ ਮਰਜ਼ੀ ਦਾ ਨਰਮਕੋ ਹੁਦਾ ਹੋਵੇ ਇਹ ਕਰਕੇ ਲੋਕਾਂ ਦੇ ਹੱਕ ਤੇ ਕਿਸੇ ਨੇ ਨਹੀਂ ਭੁਗਤਣਾ ਲੋਕਾਂ ਦੇ ਹੱਕ ਦੀ ਕੋਈ ਚੀਜ਼ ਭੁਗਤੂਗੀ ਉਹ ਏਕਾਦੇ ਭਰਾਵੋ ਸੰਘਰਸ਼ ਹੈ ਉਹ ਸਰਜੀ ਪਿੰਡਾਂ ਵਾਲੇ ਮਜ਼ਦੂਰ ਵਾਲੇ ਵੀ ਸੀ ਛਿਰ ਜੋੜੀਏ ਅੱਜ ਦੇ ਭਾ ਸਹਾਰਾਂ ਤੇ ਬੈਠਾ ਜਿਹਨੂੰ ਲੱਗਦਾ ਸੀ ਕਿ ਅਰੇ ਰੋਜ਼ੀ ਖੰਨੀ ਟੈਂਡਿਸ਼ ਕਰਨਾ ਪਈ ਰੱਖਦੇ ਆ ਹੁਣ ਜਿੱਡੇ ਜਿੱਡੇ ਮੌਲ ਬਣ ਗਏ ਇੰਟਰਨੈਟ ਵਾਲੀਆਂ ਕੰਪਨੀਆਂ ਦਾ ਸਿੱਧਾ माल ਆਉਣ ਲੱਗਿਆ ਆਨਲਾਈਨ ਉਸੋ ਕਿਸੇ ਦੁਕਾਨਦਾਰ ਨੂੰ ਉਹ ਕਹਿੰਦੇ ਬਹੁਤ ਵੱਡਾ ਅਸਰ ਹੋ ਗਿਆ ਸਾਡੇ ਤੇ ਇਹ ਤਾਂ ਅਜੇ ਸ਼ੁਰੂਆਤ ਹੈ ਇਥੋਂ ਤੱਕ ਜਿਹੜੀ سرمਾਇਦਾਰੀ ਹੈ ਜਾਂ ਕੌਮੀ سرمਾਇਦਾਰੀ ਵੀ ਹੈ ਉਹਨਾਂ ਨੂੰ ਕੋਈ ਲੈਤ ਨਹੀਂ ਉੱਜੜ ਰਹੀਆਂ ਉਹ ਦੇ ਰੈਕਟਾਂ ਸਾਰੀਆਂ ਵੱਡਿਆਂ ਨੂੰ ਦਿੱਤੀਆਂ ਜਾ ਰਹੀਆਂ ਇਸ ਕੰਦੇ ਭਲਾਵੋ ਇਹ ਸਾਡੇ ਨਹੀਂ ਜਿਹੜੇ ਲੋਕਾਂ ਚਾਹੁੰਦੇ ਆ ਜੋਕਾਂ ਦੇ ਆ ਲੋਕਾਂ ਦੇ ਨਹੀਂ ਲੋਕਾਂ ਦਾ ਲੋਕ ਹੈ ਲੋਕਾਂ ਦਾ ਸੰਘਰਸ਼ ਹੈ ਇਹ ਸੰਘਰਸ਼ਾਂ ਨੂੰ ਕਿੰਨਾ ਲੜੜਾ ਕਰ ਲਈਏ ਉਹਨੇ ਹੀ ਕੁਛ ਲੈਣਾ ਤਾਂ ਲੈ ਲਾਂਗੇ ਪਹਿਲਾਂ ਨੇ ਤੋਂ ਵੀ ਲਿਆ ਇਹਨਾਂ ਤੋਂ ਵੀ ਲਿਆ ਜੋ ਜਿਹੜੇ ਨੂੰ ਲੱਗਦਾ ਜੀ ਹੁਣ ਨੇ ਅਸੀਂ ਇਹਦੇ ਤੋਂ ਕੌਣ ਬੰਦੇ ਜੇ ਨਹੀਂ ਫਿਰ ਰੋਦੇਣਾ ਫਿਰ ਅਜਿਹੋ ਦਾ ਮਨੀ ਨਾਲ ਲੱਗਦੇ ਹੁੰਦੇ ਛੇ ਕੀ ਛੋਟੇ ਕੋਲੇ ਫੋਰਸ ਉਹ ਕਿਹੜਾ ਫੋਰਸ ਤਰੀਕਾ ਵੇ ਦਿੱਤੀ ਦੇਖੋ ਜਿਹਦੇ ਪੁਲਿਸ ਚ ਭਰਤੀ ਹੈ ਠੀਕ ਹੈ ਜਦੋਂ ਸਿੱਧੀ ਡਾਂਗ ਮਾਰਦੇ ਆ ਤੁਹਾਨੂੰ ਅਰਥ ਹੋਵੇ ਨਹੀਂ ਬਰਾਬਰ ਜੇ ਉਹਨਾਂ ਨੂੰ ਕਹੇਣਾ ਅੱਜ ਕਹਿੰਨਾ ਸਾਰੇ ਬੱਚਿਆਂ ਨੂੰ ਪਾਣੀ ਪਿਓ ਉਹ ਪੁਲਿਸਾਂ ਦੇ ਘਰਾ ਦਾ ਪਾਣੀ ਪਿਉਣ ਲੱਗ ਜੰਗੇ ਤੁਹਾਨੂੰ ਉਹ ਛੋਟੇ ਤੋਂ ਐ ਠੀਕ ਆ ਕਿ ਇਹਦੀ ਮਜਬੂਰੀ ਇਹ ਬਣਾਈ ਅਸੀਂ ਆਗੇ ਬੱਚਿਆਂ ਨੂੰ ਵੀ ਪੁਲਿਸ ਵਿੱਚ ਭਰਤੀ ਕਰਾਉਣ ਲੱਗ ਗਏ ਜਿੱਥੇ ਮੁੰਡੇ ਵੀ ਨਹੀਂ ਕਰਾਉਂਦੇ ਇਹ ਹਾਲ ਦਮਾ ਦਾ ਕਰਤੀ ਹੈ ਹੁਣ ਜਿਹੜੇ ਕੋਈ ਛੋਟੇ ਛੋਟੇ ਧਰਨੇ ਚੌਂ ਵਾਲਾ ਧਰਨਾ ਚਕਾਇਆ ਡਾਕ ਦੇ ਜੋਰ ਉਥੇ ਟੀਚਰ ਹੈ ਔਰ ਤਾਂ ਜਿੰਨੇ ਬੱਚਿਆਂ ਨੂੰ ਸਿਖਾਉਣੀ ਹੈ ਉਹਨਾਂ ਨੂੰ ਫੜ ਕੇ ਕਿਦੀ ਸੇ ਕੱਪੜੇ ਪਾਟੇ ਐ ਕੱਟਰ ਨਾਲ ਉਹ ਜਿੱਡਾ ਤੋੜਦੇ ਸੀ ਕੁੜੀਆਂ ਨੇ ਉਹ ਪ੍ਰਤੀਕੂਸ਼ ਕੀਤੀ ਕੱਟਰ ਕੁੜੀਆਂ ਦੇ ਲਾਤਾ ਠੀਕ ਆ ਬੱਚਤ ਰਹਿ ਗਈ ਪਰ ਮਾ ਥੋੜੀ ਥੋੜਾ ਲੱਗਿਆ ਕੱਟ ਜੇ ਕੁੜੀਆਂ ਨਾਲ ਬਿਛੜਦੇ ਉਹਦਾ ਮੂੰਹਾਂ ਨੂੰ ਕੱਟ ਦਿਆ ਦੇ ਉਹ ਇਹੋ ਜਿਹਾ ਹਾਲਤ ਐ ਉਹਨਾਂ ਨੇ ਮੋੜਾ ਦਵਾਰੇ ਨੂੰ ਛੱਡਿਆ ਤਾਂ ਬੰਦ ਕਰਤਾ ਹੁਣ ਫੇਰ ਬੋਲੀ ਜਾਂਦਾ ਥਾਣੇਦਾਰ ਵੀ ਅਸੀਂ ਦਵਾਰੇ ਚਕਾ ਦੇਾਂਗੇ ਉਹ ਤੂੰ ਕੌਣ ਹੋਣਾ ਤੇ ਕੌਣ ਵਾਲੇ ਤੈਨੂੰ ਫਿਕਰ ਨਹੀਂ ਮਿਲਦਾ ਫਿਕਰ ਤਾਂ ਇੱਥੋਂ ਜਾਂਦਾ ਡੀਸੀ ਦਾ ਜਿਹੜਾ ਲੋਕਾਂ ਨੂੰ ਲੱਗਣ ਵਾਲਾ ਉਹ ਗੁੰਡੇ ਕਹਿੰਦਾ ਉਹ ਜਿਹੜੇ ਉੱਥੇ ਗੁੰਡੇ ਦੇ ਅੱਗੇ ਬਰਾਬਰ ਹਮਲਾ ਕਰਾਉਂਦੇ ਸੀ ਉਹ ਦੇਵਤੇ ਹੋਗੇ ਜਿਹੜੇ ਲੋਕਾਂ ਉਹਦੇ ਹੱਕ ਮੰਗਦੇ ਆ ਉਹ ਗੁੰਡੇ ਹੋਗੇ ਆਹ ਰਵਈਆ ਹੈਗਾ ਆਪ ਸਰਕਾਰ ਦਾ ਇਸ ਕਰਕੇ ਭਰਾਵੋ ਜਿੱਥੋਂ ਤੱਕ ਨਸ਼ੇ ਦਾ ਮਾਮਲਾ ਹੈ ਹੁਣੇ ਬੰਦੋਚਰ ਚਲਾ ਰਹੇ ਹਾਂ ਮੇਰੇ ਘਰਾਂ ਤੇ ਜਿਹੜੇ ਪਰਚੂਨ ਚ ਵੇਚਦੇ ਆ ਉਦਹੀਂ ਕਿਹਾ ਸੀ ਇਹ ਕਿ ਮੁੰਡੋ ਜਲਾ ਰਾਜ ਭਰਾਵੋ ਤੁਹਾਡੇ ਤੇ ਆਉ। ਸਾਡੀਆਂ ਝੁੰਗੀਆਂ ਦਾ ਧਰਤੀ ਦਾ ਬਾਡਰ ਉਤੇ ਇਹ ਤੁਹਾਡੇ ਘਰ ਵੀ ਟੌਣ ਆਉਣਗੇ। ਕਿਉਂਕਿ ਜਿੰਨਾ ਮਰਜ਼ੀ ਕੇਸ ਬਣਾਉਣਾ ਹੈ ਦੇਸ਼ thro ਹੀ ਜਿੰਦਾ ਕਰ ਟਾਹੀ ਜਾ ਸਕਦੇ ਆ। ਦਿੱਲੀ ਮੋੜ ਤੇ ਬੜੇ ਵੱਡੀ ਗਿੰਦੀ ਆਗੂਆਂ ਤੇ ਦੇਸ਼ thro ਹੀ ਨੇ ਕੇਸ ਬਣੇ ਹੋਏ ਆ। ਹੁਣ ਵੀ ਫੈਲਾ ਖੋਲਣ ਲੱਗੇ ਹੋਏ ਆਗੂਆਂ ਦੀਆਂ ਵੀ ਲੰਮਾ ਸਵਾ ਰੱਖ ਲਾਂਗੇ। ਅੱਗੇ ਨਹੀਂ ਲੰਮਾ ਸਵਾ ਕਿਸ ਨੂੰ ਰੱਖਿਆ। ਇਸ ਕਰਕੇ ਉਧਰੋਂ ਵੀ ਜਾ ਕੇ ਤਾਂ ਗਰੰਟੀ ਕਰਦਾ ਕਿ ਨਸ਼ਾ ਨਹੀਂ ਬੰਦ ਹੁੰਦਾ ਕਿਉਂ ਨਹੀਂ ਬੰਦ ਹੁੰਦਾ ਜਿਹੜੇ ਅਫਸਰ ਕਾਗਰਸੀਆਂ ਸੀ ਜਿਹੜੇ ਅਫਸਰ ਕਾਂਗਰਸ ਕਰਨ ਸੀ ਉਹੀ ਅਫਸਰ ਹੈ ਫਰਕ ਇਹਨਾਂ ਵਜ੍ਹਾ ਦਾ ਹੈ ਕਿ ਉਦੋਂ ਭਾਈ ਤੰਤਰੀ ਦੂਜੀਆਂ ਪਾਰਟੀਆਂ ਦੇ ਤੇ ਸੱਭਤੀ ਲੈਦੇ ਹੁਣ ਇਹਨਾਂ ਨੂੰ ਮਿਲਣ ਲੱਗ ਗਿਆ ਤੇ ਲੋਕਾਂ ਨੂੰ ਮੁੜ ਗੱਦੀ ਤੇ ਪਹੁੰਚਣ ਖਾਸ ਕਰਕੇ ਭੈਣਾ ਤੇ ਉਹਨਾਂ ਲੱਗਦਾ ਵੀ ਨਸ਼ੇ ਦਾ ਜਿਹੜੀ ਤਖਲੀਬ ਹੈ ਇਹ ਭੈਣਾ ਕਿਹਨੀਆਂ ਗੱਲ ਕਰਦਾ ਇਹ ਸਭ ਦੇ ਫੇਲਿਆ ਉਹ ਹਤਮਾਨ ਨੂੰ ਜਿਹੜੇ ਨਸ਼ੇ ਦੇ ਟਰੱਕਾਂ ਦੇ ਟਰੱਕ ਆਉਂਦੇ ਆ ਜੇ ਤੁਸ ਜੇ ਉਥੋਂ ਨਹੀਂ ਰੋਕਦੇ ਉਹਨਾਂ ਨੂੰ ਨਹੀਂ ਫੜਦੇ ਜੇ ਬੰਡੋਜ ਨੂੰ ਨਾ ਕਰਾ ਤੇ ਨਹੀਂ ਚੱਲਦੇ ਤੇ ਪਰਚੂਨ ਵਾਲੇ ਤੇ ਚਰਾਕੇ ਦਾ ਸਾਬੰਦ ਹੋਊਗਾ ਪਤਨ ਕਹਨਾਂ ਨੇ ਬਕਾਇਦਾ ਕੋਠੀ ਦਿਖਾਈ ਹੈ ਤੇ ਆ ਕੋਠੀ ਹੈ ਇੱਥੇ ਬੱਚਾ ਬਣਿਆ ਇਹਨਾਂ ਦਾ ਰਾਜਵੀਰ ਰਾਜੀ ਜੀ ਡਰਗ ਦਾ ਕੇਸ ਬਣਿਆ ਕਹਿੰਦਾ ਸਭ ਹਿਉਗੇ ਨਹੀਂ ਕਿੱਥੇ ਹੈ ਉਹ ਬਣਾ ਭਾਈ ਕੋਠੀ ਦਾ ਵੀ ਚੱਕ ਕੇ ਲੈ ਗਿਆ ਉਹ ਵੀ ਕੋਠੀ ਕਿਉਂ ਨਹੀਂ ਕਹਿੰਦੀ ਜਿਹੇ ਕਰੋ ਨਾ ਤਰ ਨੂੰ ਅਜਿਹੇ ਹੋਣ ਵਾਲੇ ਵੀ ਮੰਤਰੀ ਬੈਠੇ ਜਾਂ ਪਹਿਲਾਂ ਵਾਲੇ ਵੀ ਰਹੇ ਆ ਇਹ ਪੈੜ ਨੇ ਸਾਲੇ ਦੇ ਘਰੇ ਜਾਂਦੀ ਹੈ ਹੁਣ ਭਾਈ ਜੀ ਆਪ ਦੇ ਬੱਚੇ ਦੀ ਪੈੜ ਆਪ ਦੇ ਘਰੇ ਆਉਣੀ ਹੋਵੇ ਤੇ ਖਰਾਬ ਕੌਣ ਬੋਲਦਾ ਹੁੰਦਾ ਹੁਣ ਜੇ ਕੈਂਚ ਨੂੰ ਘੁੱਟਦਾ ਫੌਜ ਦੇ ਨੂੰ ਐਂਕੂ ਮਾੜੀ ਕੀ ਹੋ ਤੁਸੀਂ ਸੁਧਾਰਨ ਬੰਦੇ ਕੀ ਚੀਜ਼ ਹੋ ਇਹਦੇ باوجود ਉਹ ਕੇਸ ਕਿਵੇਂ ਬਣਾ ਰਫਾ ਦਫਾ ਹੋ ਜੇ ਉਹਦੇ ਇੰਦਵਾਰੀ ਬਾਤ ਸੀ ਮੀ ਨਹਿਮਦੀ ਦੀ ਵਾਲੀ ਚਾਲ ਜੇ ਖੰਡੇ ਵਾਤੇ ਚ ਪਾਈ ਜਾਂਦੀ ਹੈ ਜੰਮੀ ਸਰਕਾਰਾਂ ਉਹ ਸਰਾਦੇ ਤੇ ਆਈ ਹੋਈ ਹੈ ਕਿ ਅਸੀਂ ਲੋਕਾਂ ਨੂੰ ਕੁਝ ਕਰਨ ਨਹੀਂ ਦੇਣਾ ਇਸ ਕੱਪ ਕੇ ਗਰੰਟੀ ਹੈ ਕਿ ਲੋਕ ਹਮੇਸ਼ਾ ਜਿੱਤੇ ਹੈ ਕੋਈ ਵੀ ਸਰਕਾਰ ਕਿਸੇ ਜਥੇਬੰਦੀ ਲੋਕ ਤੁਨੀ ਪਾਏ ਸਕਦੀ ਹੈ ਕਿਸੇ ਜਥੇਬੰਦੀ ਮੈਨੂੰ ਕੋਸ ਸਮੇਂ ਨਹੀਂ ਰੋਕ ਸਕਦੀ ਹੈ ਪਰ ਲੋਕ ਸਰਕਾਰਾਂ ਤੋਂ ਉੱਤੇ ਹੁੰਦੇ ਹੈ ਇਹ ਲੋਕ ਹੀ ਜੁੜੇ ਸੀ ਅੰਗਰੇਜ਼ਾਂ ਦੇ ਖਿਲਾਫ ਕਿਸੀ ਜਿਹੇ ਨਾਲੀਆਂ ਅੰਗਰੇਜ਼ ਨਹੀਂ ਰਹਿਣ ਦਿੰਦੇ ਆ ਭਰਾਵੋ ਉੱਥਾ ਆਹ ਲੋ ਪਿੰਡਾਂ ਨਾਲ ਪਿਆਰ ਕਰ ਲੋ ਇਹ ਸਾਰੇ ਜਾਣ ਕੇ ਉਹਦੇ ਪਤਾ ਲੱਗੂ ਵੀ ਲੋਕ ਕੀ ਚੀਜ਼ ਹੁੰਦੇ ਐ ਔਰ ਇਹਨਾਂ ਨੂੰ ਕੀੜੇ ਮਕੌੜੇ ਨਹੀਂ ਦਿੰਦੇ ਐ ਇਸ ਕਰਕੇ ਫਿਰ ਮਨਦਵਾਰੇ ਕਹਿ ਗਿਆ ਕਿ ਕੱਲੇ ਭਰਾਵੋ ਪਿੰਡਾਂ ਵਾਲਿਆਂ ਦੇ ਇਕੱਠੇ ਹੋਣ ਦਾ ਮਸਲਾ ਨਹੀਂ ਜਿਹੜੇ ਸਹਿਰਾਂ ਵਾਲੇ ਆ ਕੋਈ ਵੀ ਕਾਰੋਬਾਰੀ ਐ ਛੋਟੇ ਸੰਭਾਲੇ ਐ ਸਾਡੇ ਮਜ਼ਦੂਰ ਹੈ ਸਾਰਿਆਂ ਦੇ ਗਰੀਬ ਮਜ਼ਦੂਰ ਹੈ ਜੇ ਸਰਕਾਰੀ ਮੰਡਿਆਂ ਨੇ ਲਈ ਟੱਕਾਂ ਲੀ ਗਈਆਂ ਕੀ ਵੀ ਗਏ ਪੱਲੇਦਾਰ ਤਾਂ ਕਹਿੰਦਾ ਭਰਾਵੋ ਜਾਣਾ ਹੀ ਹੈ ਜੇ ਐਡੇ ਵੱਡੇ ਹਮਲੇ ਹੈ ਜੇ ਸਾਡੀ ਲੋੜ ਬਣ ਗਈ ਕਿ ਇਕੱਲੇ ਤਲਕੇ ਵੀ ਇੱਥੇ ਇਕੱਠੇ ਹੋਈਏ ਦੂਜੇ ਤਲਕੇ ਨਾਲ ਸਾਝ ਵਧਾਈਏ ਕਮੰਚ ਤੇ ਆਈਏ ਫਿਰ ਉਹਨਾਂ ਨੂੰ ਪਿੱਛੇ ਮੋੜ ਸਕਦੇ ਆ ਇਕੱਲੀ ਕੋਈ ਵੀ ਜਥੇਬੰਦੀ ਜਿੰਨੀ ਮਰਜ਼ੀ ਹਿੱਕ ਤੇ ਹੱਥ ਵਾਲੀ ਜਾਵੇ ਜਿੰਨੀ ਮਰਜ਼ੀ ਤਕੜੀ ਹੋਵੇ ਉਹ ਇਹ ਕਹੇ ਵੀ ਮੈਂ ਇਕੱਲਾ ਕੋਈ ਮਸਲਾ ਹੱਲ ਕਰਾ ਦੂੰ ਨਹੀਂ ਭਰਾਵੋ ਮਸਲਾ ਹੱਲ ਹੋਣਾ ਐਸ ਮੌਕੇ ਹਾਲ ਤੇ ਹੈ ਕਿ ਬਾਗ ਦੇ ਦਰਿਆ ਦਾ ਮੂੰਹ ਮੋੜਨਾ ਹੈ ਉਹ ਨੀਤੀਆਂ ਜਿਹੜੇ ਸਵੇ ਕਾਰਬੋਨੇਟ ਘਰਾਣੇ ਲਿਆ ਰਹੇ ਨੇ ਹਾਕਮ ਨੂੰ ਲਾਗੂ ਕਰਨ ਲੱਗੇ ਐ ਜ਼ੋਰ ਨਾਲ ਜੇ ਉਹਨਾਂ ਨੂੰ ਮੋੜਨਾ ਹੈ ਸਾਮਰਾਜਿਆਂ ਨੂੰ ਮੋੜਨਾ ਹੈ ਕੰਪਰ ਕਹਿੰਦੇ ਨੱਕ ਮੋੜਨੇ ਐ ਫਿਰ ਭਰਾਵੋ ਸਾਰਿਆਂ ਨੂੰ ਸਮਝੋੜਨੇ ਪੈਣਗੇ ਇਸੇ ਆਸ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ